ਇਹ ਤੋਂ ਵੱਡੀ ਕੀ ਗੱਲ ਹੋ ਸਕਦੀ ਆ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰੇ ਹੀ ਮਹਾਂਪੁਰਖ ਪੈਂਤੀ ਦੇ ਪੈਂਤੀ ਸਤਿਕਾਰਯੋਗ ਆ। ਹਰ ਬੰਦਾ, ਮੈਨੂੰ ਇੱਕ ਵੀ ਬੰਦਾ ਇਦਾਂ ਦਾ ਦੱਸ ਦਿਓ ਜਿਹੜਾ ਕਦੀ ਆਪਣਾ ਨਤਮਸਤਕ ਹੁੰਦਾ ਜਾ ਕੇ ਗੁਰੂ ਗ੍ਰੰਥ ਸਾਹਿਬ ਬਾਰੇ, ਉਹਦੇ ਦਿਮਾਗ 'ਚ ਇੱਕ ਵਾਰ ਵੀ ਫੁਰਨਾ ਆਉਂਦਾ ਮੈਂ ਮੱਥਾ ਕਿਹਨੂੰ ਟੇਕ ਰਿਹਾ ਇੱਥੇ? ਕਦੀ ਵੀ ਉਹਦੇ ਫੁਰਨਾ ਨਹੀਂ ਆਉਂਦਾ ਵੀ ਮੈਂ ਗੁਰੂ ਨੂੰ ਟੇਕ ਰਿਹਾ, ਮੈਂ ਭਗਤ ਨੂੰ ਟੇਕ ਰਿਹਾ, ਮੈਂ ਕਬੀਰ ਸਾਹਿਬ ਨੂੰ ਟੇਕ ਰਿਹਾ। ਨਾ, ਉਹਦਾ ਆਉਂਦਾ ਵੀ ਮੈਂ ਨਾ ਸਾਰਿਆਂ ਨੂੰ ਹੀ ਮੱਥਾ ਟੇਕ ਰਿਹਾ, ਕੋਈ ਡਿਵੀਜ਼ਨ ਮਾਈਂਡ 'ਚ ਨਹੀਂ ਆਉਂਦੀ। ਇੱਕੋ ਹੈ ਭਾਈ ਇੱਕੋ ਹੈ, ਸਾਹਿਬ ਮੇਰਾ ਏਕੋ ਹੈ।
ਵੇਖੋ।
ਕਿੰਨੀ ਵਧੀਆ ਆ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਕਿੰਨੀ ਵਧੀਆ ਤਰੀਕੇ ਨਾਲ ਵੀ ਇੱਕੇ ਪਿਤਾ ਦੇ ਅਸੀਂ ਬੱਚੇ ਆ ਤੇ ਅਸੀਂ ਸਾਰੇ ਗੁਰ ਭਾਈ ਆ। ਇਹ ਤੋਂ ਵਧੀਆ ਐਕਸਪਲੇਨੇਸ਼ਨ ਇਸ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿੱਥੇ ਮਿਲਦਾ ਸਾਨੂੰ, ਕਿਹੜੀ ਜਗ੍ਹਾ ਮਿਲਦਾ ਆ? ਜਿਹੜੀ ਗੱਲ ਬਾਣੀ ਦੀ ਮੈਂ ਲਾਸਟ ਕਰਕੇ ਦਫਾ ਚੱਲਦੇ ਅੱਗੇ ਨੂੰ, ਜਿਹੜੀ ਬਾਣੀ ਆ ਨਾ ਇਕੱਤਰ ਕਰਨੀ ਤੇ ਸਾਰਾ ਕੁਝ ਇਕੱਠਾ ਕਰਕੇ ਗੁਰੂ ਗ੍ਰੰਥ ਸਾਹਿਬ ਪੰਜਵੇਂ ਪਾਤਸ਼ਾਹ ਨੇ ਵਰਣ ਵਿਵਸਥਾ ਤੇ ਚੋਟ ਮਾਰ ਕੇ ਜਾਤ ਜਾਤ ਪਾਤ ਸਭ ਪਾਸੇ ਸੱਟ ਕੇ ਸਾਰੇ ਸਿੱਖਾਂ ਨੂੰ ਇਕੱਠੇ ਕਰ ਦਿੱਤਾ, ਸਾਰੇ ਭਗਤ ਸਾਹਿਬਾਨਾਂ ਨੂੰ, ਸਾਰੇ ਗੁਰੂਆਂ ਦੀ ਬਾਣੀ ਨੂੰ ਇਕੱਤਰ ਕਰ ਦਿੱਤਾ। ਇਹ ਤੋਂ ਵੱਡੀ ਹੋਰ ਕੀ ਗੱਲ ਹੋ ਸਕਦੀ ਹੈ? ਹਰ ਬੰਦਾ ਦਰਬਾਰ ਸਾਹਿਬ ਜਾ ਕੇ ਨਾ ਕਿਤੇ ਵੀ ਕਿਸੇ ਵੀ ਗੁਰਦੁਆਰੇ ਜਾ ਕੇ ਨਤਮਸਤਕ ਹੁੰਦਾ ਆ। ਸੋ ਸਾਡੀ ਤਾਂ ਇਹ ਬੇਨਤੀ ਆ ਭਰਾਵੋ, ਕੋਈ ਆਪਣਾ ਕਲੇਮ ਛੱਡਣ ਦੀ ਲੋੜ ਨਹੀਂ। ਇਹ ਇੱਕ ਬੀਜ ਬੀਜਿਆ ਗਿਆ, ਪਿਛਲੇ ਦਸ ਸਾਲ ਤੋਂ ਬੀਜ ਬੀਜਿਆ ਜਾ ਰਿਹਾ ਇਹ ਬੱਲਾਂ ਵਾਲੇ ਡੇਰੇ ਵਾਲਾ, ਜਿਹੜਾ ਸਾਡਾ ਭਾਈਚਾਰਾ ਆ, ਸਾਡੀ ਜਿਹੜੀ ਕਿਹਨੂੰ ਕਹਿੰਦੇ ਹੈਗੀ ਆ ਵੀ ਸਾਡੀ ਸਾਂਝ ਹੈ, ਸਾਡੀ ਰੋਟੀ ਦੀ ਸਾਂਝ ਆ। ਅਸੀਂ ਇਕੱਠੇ ਰੋਟੀ ਖਾਂਦੇ, ਇਕੱਠੇ ਕੰਮ ਕਰਦੇ, ਇਕੱਠੇ ਖੱਤਿਆਂ 'ਚ ਸਾਰਾ ਕੁਝ ਕਰਦੇ ਆ, ਪਰ ਉਸ ਰੋਟੀ ਦੀ ਸਾਂਝ ਨੂੰ ਖਤਮ ਕਰਨ ਵਾਸਤੇ ਇਹ ਜਿਹੜਾ ਮਨੂ ਦਾ ਬੈਠਾ ਆ, ਮਨੂ ਵਾਲੀ ਜਿਹੜੀ ਸੋਚ ਆ, ਉਹ ਲਾਗੂ ਕਰਾਉਣਾ ਚਾਹੁੰਦੇ, ਚਾਹੇ ਉਹ ਟਕਸਾਲ ਚ ਲਾਗੂ ਕਰਾਉਣਾ, ਟਕਸਾਲ ਥਰੂ ਕਰਾਉਣਾ ਚਾਹੁੰਦੇ, ਚਾਹੇ ਬੱਲਾਂ ਵਾਲੇ ਥਰੂ ਕਰਾਉਣਾ। ਸਾਨੂੰ ਬੱਲਾਂ ਵਾਲੇ ਡੇਰੇ ਤੇ ਟਕਸਾਲ 'ਚ ਕੋਈ ਡਿਫਰੈਂਸ ਨਹੀਂ ਨਜ਼ਰ ਆਉਂਦਾ, ਦੋਨੇ ਹੀ ਉੱਥੇ ਬੈਠੇ ਮਨੂ ਦੇ ਪੈਰਾਂ 'ਚ, ਠੀਕ ਹੈ ਨਾ? ਜੇ ਤੁਸੀਂ ਕਹੋ ਕਿ ਅਸੀਂ ਕਰੇ ਵੀ ਨਾਨਕਸਰੀਏ, ਸੇਮ ਥਿੰਗ, ਉਧਰ ਰਾਧਾ ਸੁਆਮੀ।